ਇੰਦਰਬੀਰ ਸਿੰਘ ਨਿੱਝਰ ਨੇ ਪੰਜਾਬ 'ਚ ਰਾਜਨੀਤੀ ਦੇ ਫੇਰ ਬਦਲ ਨੂੰ ਆਖਿਆ ਮੰਦਭਾਗਾ। ਕਿਹਾ, ਲੋਕਾਂ ਨੇ ਸਾਡੇ ਤੇ ਭਰੋਸਾ ਕਰਕੇ ਸਾਨੂੰ ਜਿਤਾਇਆ, ਪਰ ਅਸੀਂ ਕੀ ਕਰ ਰਹੇ ਹਾਂ? ਜੇ BJP ਜਿੱਤਦੀ ਹੈ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਤੇ ਫਿਰ ਉਹ ਕਾਲਾ ਦਿਨ ਹੋਵੇਗਾ ਭਾਰਤ ਲਈ। ਆਪ ਤੋਂ MLA ਤੇ MP BJP 'ਚ ਸ਼ਾਮਲ ਹੋਏ, ਪਰ ਉਹਨਾਂ ਨੇ ਕਿਹਾ ਕਿ ਸਾਨੂੰ ਕੰਮ ਨਹੀਂ ਕਰਨ ਦਿੰਦੇ ਸੀ, ਸਾਡਾ ਸਾਹ ਘੁੱਟਦਾ। ਤੇ ਡਾਕਟਰ ਨਿੱਝਰ ਨੇ ਕਿਹਾ, ਮੈਂ ਖੁਦ ਮੰਤਰੀ ਰਿਹਾ, ਪਰ ਮੈਨੂੰ ਅਜਿਹੀ ਕੋਈ ਵੀ ਗੱਲ ਨਹੀਂ ਲੱਗੀ। ਮੈਂ ਵੀ ਮੰਤਰੀ ਰਿਹਾ, ਸਭ ਕੰਮ ਹੁੰਦੇ ਨੇ। ਮੈਨੂੰ ਫੋਨ ਵਿਦੇਸ਼ੀ ਨੰਬਰ ਤੋਂ ਆਇਆ ਸੀ, ਮੇਰੇ ਪੀਏ ਨੂੰ ਮੇਰੇ ਨਾਲ ਗੱਲ ਕਰਾਉਣ ਲਈ ਕਹਿ ਰਿਹਾ ਸੀ। ਖੈਰ, ਮੇਰੀ ਗੱਲ ਤੇ ਨਹੀਂ ਹੋਈ, ਪਰ ਮੈਂ ਪੱਕਾ ਨਹੀਂ ਕਹਿ ਸਕਦਾ BJP ਵੱਲੋਂ ਫੋਨ ਆਇਆ ਸੀ ਜਾਂ ਕਿਸੇ ਹੋਰ ਦਾ। ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੀਆਂ ਲੋਕ ਸਭਾ ਚੋਣਾਂ 'ਚ ਫਰਕ ਕਿੰਨਾ ਕੁ ਪਵੇਗਾ, ਇਸ ਤੇ ਡਾਕਟਰ ਨਿੱਝਰ ਨੇ ਕਿਹਾ ਕਿ ਜਿਸ ਤਰ੍ਹਾਂ BJP ਧੱਕੇਸ਼ਾਹੀ ਕਰ ਰਹੀ ਹੈ, ਕਾਂਗਰਸੀਆਂ ਦੇ ਅਕਾਊਂਟ ਸੀਜ਼ ਕਰ ਲਏ ਗਏ ਨੇ, ਉਹ ਚੋਣ ਕਿਵੇਂ ਲੜਨਗੇ? ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਹੋਇਆ। ਅਸੀਂ ਡੋਲੇ ਨਹੀਂ, ਅਸੀਂ ਲੜਾਈ ਲੜਦੇ ਰਹਾਂਗੇ। BJP ਅਤੇ ਅਕਾਲੀ ਦਲ ਦੇ ਗੱਠਜੋੜ ਤੇ ਕਿਹਾ, ਵਧੀਆ ਜੇ ਗੱਠਜੋੜ ਨਹੀਂ ਹੋਇਆ। ਅਕਾਲੀ ਦਲ ਬਹੁਤ ਪੁਰਾਣੀ ਇੱਕ ਪਾਰਟੀ ਹੈ, ਜਿਸ ਨੂੰ ਮਜ਼ਬੂਤ ਹੋਣ ਦੀ ਲੋੜ ਹੈ।
ਮਾੜੀ ਗੱਲ ਹੈ। ਲੋਕਾਂ ਦਾ ਵਿਸ਼ਵਾਸ ਜਿੱਤ ਕੇ ਅਸੀਂ ਲੋਕਾਂ ਦੇ ਨੁਮਾਇੰਦੇ ਬਣਦੇ ਹਾਂ ਔਰ ਜਾਂਦੇ ਹਾਂ, ਲੋਕ ਸਭਾ ਜਾਂਦੇ ਹਾਂ ਔਰ ਵਿਧਾਨ ਸਭਾ ਜਾਂਦੇ ਹਾਂ। ਫਿਰ ਅਸੀਂ ਜੋ ਪਾਰਟੀ ਚੇਂਜ ਕਰਦੇ ਹਾਂ ਤਾਂ ਲੋਕਾਂ ਦਾ ਵਿਸ਼ਵਾਸ ਟੁੱਟਦਾ ਹੈ ਔਰ ਲੋਕ ਟੁੱਟਾ ਵਿਸ਼ਵਾਸ, ਲੋਕੀ ਨਾ ਦੁਖੀ ਹੋ ਜਾਂਦੇ ਨੇ ਬਹੁਤ ਜ਼ਿਆਦਾ। ਔਰ ਪੰਜਾਬ ਦੇ ਲੋਕੀ ਤੇ ਇਸ ਕਰਕੇ ਬਹੁਤ ਦੁਖੀ ਨੇ ਕਿਉਂਕਿ ਬਹੁਤ ਅਦਲਾ ਬਦਲੀ ਹੋ ਰਹੀ ਹੈ। ਮਾੜੀ ਗੱਲ ਹੈ, ਨਹੀਂ ਹੋਣੀ ਚਾਹੀਦੀ।
ਸਰ, ਜਿਸ ਤਰ੍ਹਾਂ ਜਲੰਧਰ ਦੇ MLA ਕਹਿੰਦੇ ਨੇ, ਸੁਨੀਲ ਰਿੰਕੂ ਕਹਿੰਦੇ ਨੇ ਕਿ ਘੁਟਨ ਮਹਿਸੂਸ ਹੋ ਰਹੀ ਹੈ ਆਮ ਆਦਮੀ ਪਾਰਟੀ ਨੂੰ, ਪੰਜਾਬ 'ਚ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ।
ਜਿਹੜੇ ਸਾਡੇ ਕਾਰਜਕਾਰ ਉਹ
ਤੁਹਾਨੂੰ ਕੀ ਲੱਗਦਾ ਕਿ ਸਹੀ ਇਲਜ਼ਾਮ?
ਦੇਖੋ, ਮੈਂ ਇਸ ਸਰਕਾਰ 'ਚ ਮਿਨਿਸਟਰ ਵੀ ਰਿਹਾ ਔਰ 11 ਮਹੀਨੇ ਮਿਨਿਸਟਰ ਸੀਗਾ ਮੈਂ, ਸ਼ਾਇਦ ਕੁਝ ਦਿਨ ਵੱਧ ਘੱਟ ਹੋਣਗੇ। ਮੈਨੂੰ ਕਦੇ ਕਿਸੇ ਨੇ ਰੋਕਿਆ ਨਹੀਂ ਕਿਸੇ ਕੰਮ ਤੋਂ। ਮੈਨੂੰ ਟੋਟਲ ਆਜ਼ਾਦੀ ਸੀ, ਟੋਟਲ ਫਰੀਡਮ ਸੀ ਮੈਨੂੰ। ਮੈਂ ਆਪਣੀ ਮਰਜ਼ੀ ਨਾਲ ਕੰਮ ਕਰਦਾ ਸੀਗਾ। ਸ਼ਾਇਦ ਮੇਰੀ ਮਿਨਿਸਟਰੀ ਇਹੋ ਜਿਹੀ ਸੀ ਕਿ ਮੈਨੂੰ ਇਜਾਜ਼ਤ ਸੀ। ਲੋਕਲ ਗਵਰਨਮੈਂਟ ਤੋਂ ਬਹੁਤ ਬਹੁਤ ਫਰੀਡਮ ਹੁੰਦਾ ਹੈ। ਮੇਰੇ ਕੋਲ ਸੋਇਲ ਐਂਡ ਵਾਟਰ ਕੰਜ਼ਰਵੇਸ਼ਨ ਸੀ, ਮੇਰੇ ਕੋਲ ਪਾਰਲੀਮੈਂਟਰੀ ਅਫੇਅਰਸ ਸੀਗਾ। ਕਦੇ ਕਿਸੇ ਨੇ ਰੋਕ ਟੋਕ ਨਹੀਂ ਕੀਤੀ, ਤੂੰ ਆਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ।
ਪਰ ਡਾਕਟਰ ਸਾਹਿਬ, ਲੱਗਦਾ ਕਿ BJP ਕੋਲ ਕਿਹੜਾ ਐਸਾ ਜੰਤਰ ਹੈਗਾ ਕਿ ਲੋਕੀ ਡਰ ਡਰ ਕੇ ਉਹ BJP ਦੀ ਝੋਲੀ ਚ ਆ ਕੇ ਬਹਿ ਜਾਂਦੇ ਆ ਸਾਹਮਣੇ ਦਾ?
ਉਹਨਾਂ ਕੋਲ ਬੜੀ ਇੱਕ ਤੇ ਹੁਣ ਸਾਰੇ ਨੈਸ਼ਨਲ ਵਾਈਜ਼ ਪਾਰਟੀ ਬਣ ਚੁੱਕੀ ਹੈ, ਫਾਈਨੈਂਸ਼ੀਅਲੀ ਬਹੁਤ ਸਟਰੋਂਗ ਹੈ ਉਹ, ਤਾਂ ਸ਼ਾਇਦ ਉਹ ਵੀ ਇੱਕ ਬੜਾ ਵੱਡਾ ਕਾਰਨ ਹੋਏਗਾ ਕਿ ਲੋਕਾਂ ਨੂੰ ਮਨਾ ਲੈਂਦੇ। ਦੂਜਾ, ਉਹ ਕਾਫੀ ਰੂਥਲੈਸਲੀ ਕੰਮ ਕਰਦੇ ਆ। ਮਤਲਬ ਅਸੀਂ ਨਾ ਤੇ ਤਰਸ ਕਰ ਜਾਂਦੇ ਕਿ ਤੇ ਨਹੀਂ ਛੱਡੋ ਯਾਰ, ਉਹ ਨਹੀਂ ਲਿਹਾਜ਼ ਕਰਦੇ। ਅਸੀਂ ਕਈ ਵਾਰੀ ਸ਼ਰਮਾ ਜਾਂਦੇ ਕਿ ਯਾਰ ਆਹ ਕੰਮ ਕਰਨ ਲੱਗੇ ਲੱਗੂਗਾ ਜਿਵੇਂ ਮੈਂ ਖੁੰਦਕਬਾਜ਼ੀ ਕਰਨ ਡਿਆ। ਉਹ ਕਹਿੰਦੇ ਤੇ ਦੱਸਣਾ ਲੋਕਾਂ ਨੂੰ ਕਿ ਖੁੰਦਕਬਾਜ਼ੀ ਕਰਨ ਡਿਆ। ਸੋ ਉਹਨਾਂ ਦਾ ਬਾਕੀ ਪਾਰਟੀ ਨਾਲ ਉਹਨਾਂ ਦੀ ਸੋਚ ਬਿਲਕੁਲ ਅਲੱਗ ਹੈ।
ਉਹ ਕਹਿੰਦੇ ਕਿ ਕੱਲੇ ਕੱਲੇ ਵਿਧਾਇਕ ਨਾਲ ਇਹ ਟੱਚ 'ਚ ਹੈਗੇ ਆ ਸਾਡੇ, BJP ਵਾਲੇ ਕਹਿ ਰਹੇ ਨੇ ਕਿ ਸਾਡੇ ਕੱਲੇ ਕੱਲੇ ਵਿਧਾਇਕ ਨਾਲ ਗੱਲਬਾਤ
ਦੇਖੋ, ਇਸ ਤਰ੍ਹਾਂ ਹੁੰਦਾ ਕਿ ਹੁਣ ਟੈਲੀਫੋਨ ਕਿਸ ਨੂੰ ਕਰ ਲੈਣਾ ਤੇ ਕੋਈ ਟੱਚ ਨਹੀਂ ਨਾ ਹੁੰਦਾ। ਇਹ ਤੇ ਹੁੰਦਾ ਅਗਲਾ ਹੀ ਬੰਦਾ ਕਿ ਹਾਂ ਜੀ, ਮੈਂ ਤੁਹਾਡੇ ਨਾਲ ਇੰਟਰਸਟਡ ਹਾਂ, ਫਿਰ ਹੀ ਟੱਚ ਵਾਲੀ ਗੱਲ।
ਤੇ ਇਸ ਕਰਕੇ ਸਾਰੀ ਦੁਨੀਆ ਸਾਰੀ ਮਿਲਦੀ ਗਿਲਦੀ ਹੈ। ਅਸੀਂ ਹੁਣ ਜਦੋਂ ਵਿਧਾਨ ਸਭਾ ਜਾਂਦੇ, ਸਭ ਨੂੰ ਮਿਲਦੇ ਹਾਂ ਤੇ ਹਾਸੇ ਮਖੌਲ 'ਚ ਕਈ ਗੱਲਾਂ ਹੋ ਜਾਂਦੀਆਂ ਨੇ, ਪਰ ਇਹ ਨਹੀਂ ਮਤਲਬ ਕਿ ਤੁਸੀਂ ਸਾਰਿਆਂ ਨਾਲ ਟੱਚ ਹੈਗੇ ਉਹਦਾ ਇਹ ਮਤਲਬ ਨਹੀਂ।
ਡਾਕਟਰ ਸਾਹਿਬ, ਤੁਹਾਨੂੰ ਕਦੀ ਫੋਨ ਆਇਆ?
ਸਰ, ਤੁਹਾਨੂੰ ਵੀ ਕੋਈ ਕਾਲ ਆ ਰਿਹਾ ਬੀਜੇਪੀ ਵੱਲੋਂ ਇਸ ਤਰ੍ਹਾਂ ਕਿ
ਕੋਈ ਬੀਜੇਪੀ ਵੱਲੋਂ ਕੋਈ ਫੋਨ ਆਇਆ?
ਨਹੀਂ, ਮੈਨੂੰ ਕਦੇ ਫੋਨ ਨਹੀਂ ਆਇਆ।
ਕੋਈ ਡਰ ਪਾਇਆ ਹੋਵੇ ਕੋਈ?
ਨਹੀਂ, ਮੈਨੂੰ ਕੋਈ ਫੋਨ ਨਹੀਂ ਆਇਆ, ਲੇਕਿਨ ਅੱਜ ਪਰਸੋਂ ਚੌਥ ਮੈਂ ਆਉਂਦੇ ਮੇਰੇ ਪੀਏ ਕੋਲ ਮੇਰਾ ਫੋਨ ਸੀਗਾ ਤੇ ਇੱਕ ਬੰਦਾ ਸੀ, ਬਾਹਰਲਾ ਨੰਬਰ ਸੀ, ਉਹਨੇ ਗਲਤੀ ਨਾਲ ਚੁੱਕ ਲਿਆ। ਮੈਂ ਕਿਹਾ ਬਾਹਰਲਾ ਫੋਨ ਚੁੱਕਿਆ ਨਾ ਕਰੋ। ਉਹਨੇ ਚੁੱਕ ਲਿਆ ਤੇ ਉਹ ਬੰਦਾ ਕਹਿੰਦਾ, ਡਾਕਟਰ ਨਿੱਝਰ ਨਾਲ ਗੱਲ ਕਰਾ। ਉਹ ਮੇਰਾ ਪੀਏ ਕਹਿੰਦਾ, ਦੱਸੋ ਅਸੀਂ ਕੀ ਗੱਲ ਕਰਨੀ ਆ। ਉਹ ਬੰਦਾ, ਉਹਨੇ ਦੱਸਿਆ ਨਹੀਂ ਕੀ ਕੰਮ ਹੈ, ਪਰ ਜੋ ਨਾਂ ਦੱਸਿਆ ਸੀ ਉਹਨੇ, ਉਹ ਬਾਅਦ ਚ ਪਤਾ ਲੱਗਾ ਕਿ ਉਹ ਜਿਹੜੇ ਬਾਕੀ ਆ ਮੇਰੇ ਨਾਂ ਲੈਂਦੇ ਸੀ, ਉਹਦਾ ਵੀ ਨਾਂ ਉਹੀ ਸੀਗਾ। ਸੋ ਇਸ ਕਰਕੇ ਹੋ ਸਕਦਾ ਕਿ ਉਹ ਟਰਾਈ ਕਰ ਰਹੇ ਹੋਣ, ਪਰ ਮੇਰੇ ਨਾਲ ਕੋਈ ਕਿਸੇ ਗੱਲ ਨਹੀਂ ਹੋਈ।
ਇਸ ਤਰ੍ਹਾਂ ਬੀਜੇਪੀ ਦਾਅਵਾ ਕਰ ਰਹੀ ਕਿ 400 ਪਾਰ ਲੋਕ ਸਭਾ ਚੋਣਾਂ ਦੇ ਸੀ।
ਦੇਖੋ, ਲੱਗਦਾ ਨਹੀਂ ਹੈ। ਜੇ ਆਏਗਾ ਤੇ ਹਿੰਦੁਸਤਾਨ ਵਾਸਤੇ ਬਹੁਤ ਮਾੜਾ ਦਿਨ ਹੋਏਗਾ। ਬਹੁਤ ਹੀ ਸਟਰੋਂਗ ਕੋਈ ਪਾਰਟੀ ਨਹੀਂ ਹੋਣੀ ਚਾਹੀਦੀ, ਆਪੋਜੀਸ਼ਨ ਬਹੁਤ ਸਟਰੋਂਗ ਚਾਹੀਦੀ ਹੈ। 2/3 ਮੈਜੋਰਿਟੀ ਨਹੀਂ ਮਿਲਣੀ ਚਾਹੀਦੀ, ਤੁਹਾਡੀ ਕਨਸਟੀਟਿਊਸ਼ਨ ਚੇਂਜ ਹੋ ਜਾਣੀ ਹੈ। ਅਸੀਂ ਅੱਖਾਂ 'ਚ ਘਸੁੰਨ ਦੇ ਰੋਣਾ ਹਿੰਦੁਸਤਾਨੀਆਂ ਨੇ, ਪਰ ਉਹ ਟਾਈਮ ਬਹੁਤ ਲੇਟ ਹੋ ਜਾਣਾ ਹੈ। ਐਵੇਂ ਮੱਛਰੇ ਫਿਰਦੇ ਹਾਂ ਅਸੀਂ। ਸੋ ਪੰਜਾਬੀ ਦੇ ਖੈਰ ਸਟੈਂਡ ਰਹਿਣਗੇ ਆਪਣਾ, ਪਰ ਮੈਂ ਬਾਕੀ ਹਿੰਦੁਸਤਾਨਾਂ ਨੂੰ, ਮੇਰੀ ਪਰਮਾਤਮਾ ਪਾਸੋਂ ਅਰਦਾਸ ਵੀ ਹੈ ਤੇ ਹਿੰਦੁਸਤਾਨਾਂ ਨੂੰ ਰਿਕੁਐਸਟ ਵੀ ਹੈ ਕਿ ਸੋਚ ਕੇ ਵੋਟ ਪਾਇਓ।
ਡਾਕਟਰ ਸਾਹਿਬ,
ਬੀਜੇਪੀ ਪੰਜਾਬ 'ਚ ਪਹਿਲੀ
ਜਿਹੜੀ ਗੱਲਾਂ ਚੰਗੀਆਂ ਸੁਹਾਣੀਆਂ ਲੱਗਦੀਆਂ ਹੁੰਦੀਆਂ ਨੇ, ਚੰਗੀਆਂ ਨਹੀਂ ਹੁੰਦੀਆਂ।
ਬੀਜੇਪੀ ਪੰਜਾਬ 'ਚ ਪਹਿਲੀ ਵਾਰੀ ਇਕੱਲੇ ਚੋਣ ਲੜ ਰਹੀ ਹੈ, ਕਿਉਂਕਿ ਗੱਠਜੋੜ ਵੀ ਚਰਚਾਵਾਂ ਸੀਗੀਆਂ ਹੋਣ ਗਏ ਤਾਂ ਨਹੀਂ।
ਗੱਠਜੋੜ ਦਾ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।